ਪਰਮੇਸ਼ਰ ਪ੍ਰਭੂ ਯਿਸੂ ਰਾਜਾ, ਮਹਾਨ ਖੁਦਾ, ਮਹਾਨ ਪਰਮੇਸ਼ਰ, ਅਨੁਗ੍ਰਹਿਕਾਰੀ, ਜਲਾਲੀ, ਸਾਮਰਥੀ, ਸਾਮਰਥ ਦੇ ਭਰੇ ਪਵਿੱਤਰ ਪਰਮੇਸ਼ਰ, ਪਰਮ ਪ੍ਰਧਾਨ, ਪਰਮ ਪ੍ਰਤਾਪੀ ਖੁਦਾ ਯਹੋਵਾ ਮੁਬਾਰਕ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ। ਮੇਰੇ ਮਹਾਨ ਸਾਮਰਥੀ ਪਰਮੇਸ਼ਰ, ਸਾਮਰਥ ਦੇ ਭਰੇ ਪਵਿੱਤਰ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਸਾਰੀਆਂ ਕੀਤੀਆਂ ਭਲਾਈਆਂ ਦੇ ਲਈ, ਸਾਰੀਆਂ ਦਿੱਤੀਆਂ ਚੰਗਿਆਈਆਂ ਦੇ ਲਈ, ਦਿੱਤੀਆਂ ਬਰਕਤਾਂ ਅਸ਼ੀਸ਼ਾਂ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਸ਼ੁਕਰਗੁਜ਼ਾਰੀ ਦੀ ਭੇਟ ਤੁਹਾਡੇ ਨਾਂ ਨੂੰ ਦਿੰਦੇ ਹਾਂ ਖੁਦਾ, ਤੇ ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ ਸਾਨੂੰ ਬਚਾ ਕੇ ਰੱਖਿਆ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਤੱਕ ਸੰਭਾਲਿਆ ਖੁਦਾ, ਆਪਣੇ ਪਾਕ ਪਰਾਂ ਦੇ ਹੇਠ ਛੁਪਾਇਆ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਇੱਕ ਵਾਰ ਫਿਰ ਡਰਦੇ ਕੰਬਦੇ ਤੁਹਾਡੀ ਪਾਕ ਪਵਿੱਤਰ ਹਜ਼ੂਰੀ 'ਚ ਆਪਣੇ ਸਿਰਾਂ ਝੁਕਾ ਕੇ ਦੁਆ ਪ੍ਰਾਰਥਨਾ ਕਰਦੇ ਹਾਂ ਖੁਦਾ, ਸਾਨੂੰ ਆਪਣੇ ਹਜ਼ੂਰੀ 'ਚ ਸਵੀਕਾਰ ਕਰੋ, ਆਪਣੇ ਦਾਸਾਂ ਦੇ ਗਲ ਨੂੰ ਆਪਣੇ ਲਹੂ ਦੇ ਨਾਲ ਮਸਹ ਕਰੋ ਤੇ ਉਹ ਪ੍ਰਾਰਥਨਾ ਸਾਡੇ ਮੂੰਹ ਦੇ ਵਿੱਚ ਭਰ ਦਿਓ ਖੁਦਾ, ਜੇ ਸਾਨੂੰ ਜ਼ਰੂਰਤ ਹੈ ਖੁਦਾ। ਨਵੇਂ ਨਵੇਂ ਸ਼ਬਦਾਂ ਦੁਆਰਾ, ਵਚਨਾਂ ਦੁਆਰਾ ਪ੍ਰਾਰਥਨਾ ਕਰਨੀ ਸਿਖਾਉਣੀ ਖੁਦਾ। ਇਸ ਦੁਆ ਪ੍ਰਾਰਥਨਾ ਦੇ ਵਿੱਚ ਜੋ ਵੀ ਅੰਧਕਾਰ ਦੀ ਸ਼ਕਤੀ, ਦੁਨਿਆਵੀ ਸੋਚ ਵਿਚਾਰ ਸਾਨੂੰ ਭੁਲਾਵੇ ਚ ਪਾਉਣਾ ਚਾਹੁੰਦੇ ਨੇ, ਸਾਨੂੰ ਡਿਸਟਰਬ ਕਰਨਾ ਚਾਹੁੰਦੇ ਖੁਦਾ, ਉਹਨਾਂ ਸਾਰਿਆਂ ਅੰਧਕਾਰ ਦੀ ਸ਼ਕਤੀਆਂ, ਦੁਨਿਆਵੀ ਸੋਚਾਂ ਵਿਚਾਰਾਂ ਦੀ ਯੀਸ਼ੂ ਤੇਰੇ ਸਾਮਰਥੀ ਨਾਂ ਦੇ ਵਿੱਚ ਡਾਂਟਦੇ ਖੁਦਾ, ਇਸ ਜਗ੍ਹਾ ਨੂੰ ਛੱਡ ਕੇ ਚਲੇ ਜਾਣ ਤਾਂ ਜੋ ਅਸੀਂ ਇੱਕ ਮਨ ਇੱਕ ਤਨ ਦੇ ਨਾਲ ਤੁਹਾਡੇ ਨਾਂ ਨੂੰ ਮਹਿਮਾ ਦੇ ਸਕੇ, ਤੁਹਾਡੇ ਨਾਂ ਨੂੰ ਧੰਨਵਾਦ ਦੇ ਸਕੇ ਖੁਦਾ। ਤੁਹਾਡਾ ਧੰਨਵਾਦ, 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 ਧੰਨਵਾਦ ਮੇਰੇ ਜ਼ਿੰਦਾ ਖੁਦਾ ਯਹੋਵਾ ਮੁਬਾਰਕ ਪਰਮੇਸ਼ਰ ਪ੍ਰਭੂ, ਸੱਚੇ ਵਾਹਿਦ ਪਰਮੇਸ਼ਰ, ਵਾਲਿਬ ਤੇ ਖਾਲਿਦ ਸੱਚੇ ਖੁਦਾ, ਤੁਹਾਡਾ ਧੰਨਵਾਦ, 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 ਧੰਨਵਾਦ ਕਰਦੇ ਖੁਦਾ। ਅੱਬਾ ਹੇ ਪਿਤਾ, ਪਰਮ ਪਿਤਾ ਪਰਮੇਸ਼ਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਹਜ਼ੂਰੀ ਚ ਆ ਕੇ ਆਪਣੇ ਸਿਰਾਂ ਝੁਕਾ ਕੇ ਦੁਆ ਪ੍ਰਾਰਥਨਾ ਕਰਦੇ ਖੁਦਾ, ਸਾਨੂੰ ਆਪਣੇ ਹਜ਼ੂਰੀ ਸਵੀਕਾਰ ਕਰੋ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਮੇਰੇ ਮਹਾਨ ਪਰਮੇਸ਼ਰ ਪ੍ਰਭੂ, ਤੇ ਪਹਿਲੇ ਸਮੇਂ ਤੋਂ ਲੈ ਕੇ ਹੁਣ ਤੱਕ ਸਾਨੂੰ ਬਚਾਇਆ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰ ਤੱਕ ਸੰਭਾਲਿਆ, ਸਭ ਜ਼ਰੂਰਤਾਂ ਨੂੰ ਪੂਰੇ ਕੀਤਾ ਖੁਦਾ, ਤੁਹਾਡਾ ਧੰਨਵਾਦ ਕਰਦੇ ਖੁਦਾ। ਮੇਰੇ ਮਹਾਨ ਪਰਮੇਸ਼ਰ ਪ੍ਰਭੂ, ਤੂੰ ਦਇਆ ਦਾ ਸਾਗਰ, ਦਇਆ ਕਰਨ ਵਾਲਾ ਪਰਮੇਸ਼ਰ, ਦਿਆਲੂ ਕਿਰਪਾਲੂ ਪਰਮੇਸ਼ਰ ਹੈ, ਵੱਡੇ ਅਚਰਜ ਕੰਮ ਕਰਨ ਵਾਲਾ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਦੁਆਵਾਂ ਨੂੰ ਸੁਣਦੇ ਉੱਤਰ ਦੇਣ ਵਾਲੇ ਖੁਦਾ, ਤੁਸੀਂ ਵਾਅਦਾ ਕੀਤਾ ਕਿ ਤੂੰ ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦਿਆਂਗਾ। ਉਹ ਖੁਦਾ, ਅਸੀਂ ਜਦ ਵੀ ਪੁਕਾਰਦੇ ਤੁਸੀਂ ਸਾਡੀ ਆਵਾਜ਼ ਨੂੰ ਸੁਣਦੇ ਉੱਤਰ ਦਿੰਦੇ ਹੋ ਖੁਦਾ। ਤੂੰ ਹਾਜ਼ਰ ਨਾਜ਼ਰ ਪਰਮੇਸ਼ਰ ਹੈ ਖੁਦਾ, ਤੂੰ ਹਮੇਸ਼ਾ ਸਾਡੀ ਪ੍ਰਾਰਥਨਾ ਨੂੰ ਸੁਣਿਆ ਖੁਦਾ, ਕਿ ਤੁਹਾਡੇ ਵਚਨ 'ਚ ਲਿਖਿਆ ਕਿ ਮੇਰਾ ਕੰਨ ਇੰਨਾ ਭਾਰੀ ਨਹੀਂ ਕਿ ਤੇਰੀ ਆਵਾਜ਼ ਨੂੰ ਨਾ ਸੁਣੇ ਤੇ ਮੇਰਾ ਹੱਥ ਇੰਨਾ ਛੋਟਾ ਨਹੀਂ ਕਿ ਤੈਨੂੰ ਬਚਾਵੇ ਨਾ। ਤਾਂ ਹਮੇਸ਼ਾ ਸਾਡੀ ਪ੍ਰਾਰਥਨਾ ਨੂੰ ਸੁਣਦਾ ਹੈ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇਰਾ ਧੰਨਵਾਦ ਕਰਦੇ ਖੁਦਾ। ਤੁਹਾਡਾ ਰੁਤਬਾ ਅਸਮਾਨ ਤੋਂ ਉੱਚਾ, ਤੁਹਾਡੀ ਦਇਆ ਸਮੁੰਦਰ ਤੋਂ ਗਹਿਰੇ ਤੇ ਸਮੁੰਦਰ ਦੇ ਪਾਣੀ ਨੂੰ ਆਪਣੇ ਹੱਥਾਂ ਦੇ ਨਾਲ ਮਿੰਦੇ, ਪਹਾੜਾਂ ਨੂੰ ਆਪਣੇ ਤਰਾਜ਼ੂ ਦੇ ਵਿੱਚ ਤੋਲਦੇ ਹੋ, ਵੱਡੇ ਅਚਰਜ ਕੰਮ ਕਰਦੇ ਹੋ। ਤੁਹਾਡਾ ਧੰਨਵਾਦ, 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 ਧੰਨਵਾਦ ਮੇਰੇ ਸਾਮਰਥੀ ਖੁਦਾ ਯਹੋਵਾ ਮੁਬਾਰਕ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਯਹੋਵਾ ਪਿਤਾ ਪਰਮੇਸ਼ਰ ਪ੍ਰਭੂ, ਸੱਚੇ ਵਾਹਿਦ ਪਿਤਾ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ, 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 ਧੰਨਵਾਦ ਖੁਦਾ ਯਹੋਵਾ ਮੁਬਾਰਕ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਆ। ਦਿਆਲੂ ਕਿਰਪਾਲੂ ਦਇਆ ਦੇ ਸਾਗਰ ਖੁਦਾ, ਤੁਹਾਡਾ ਧੰਨਵਾਦ ਕਰਦੇ ਆ ਖੁਦਾ। ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਹਾਂ, ਤੁਹਾਡੇ ਨਾਂ ਨੂੰ ਵਡਿਆਈ ਦਿੰਦੇ ਆ ਖੁਦਾ, ਕਿਉਂਕਿ ਧਰਤੀ ਆਕਾਸ਼ ਦੇ ਉੱਪਰ ਕੋਈ ਦੂਸਰਾ ਨਾਮ ਨਹੀਂ ਦਿੱਤਾ ਗਿਆ ਜਿਹਦੇ ਦੁਆਰਾ ਅਸੀਂ ਬਚਾਇਆ ਜਾਣਾ। ਇੱਕੋ ਨਾਮ ਹੈ ਜਿਹਦੇ ਦੁਆਰਾ ਅਸੀਂ ਬਚਾਇਆ ਜਾਣਾ, ਉਹ ਹੈ ਪ੍ਰਭੂ ਯੀਸ਼ੂ ਮਸੀਹ ਦਾ ਨਾਮ।
ਜਿਸ ਨੇ ਆਪਣਾ ਪਾਕ ਪਵਿੱਤਰ ਲਹੂ ਵਹਾ ਕੇ ਇਨਸਾਨ ਤੇ ਪਰਮੇਸ਼ਰ ਦੇ ਵਿਚਾਲੇ ਦੀ ਦੀਵਾਰ ਨੂੰ ਗਿਰਾ ਸੁੱਟਿਆ ਤੇ ਸਾਡਾ ਮੇਲ ਪਰਮੇਸ਼ਰ ਦੇ ਨਾਲ ਕਰਾਇਆ ਹੈ। ਜੋ ਇਨਸਾਨ ਤੇ ਪਰਮੇਸ਼ਰ ਦੇ ਵਿਚਾਲੇ ਵਿਚੋਲਾ ਠਹਿਰਾਇਆ ਗਿਆ, ਜੋ ਸਾਡੇ ਪਾਪਾਂ ਲਈ ਮਾਰਿਆ ਗਿਆ, ਗਾੜਿਆ ਗਿਆ, ਤੀਸਰੇ ਦਿਨ ਮੁਰਦੇ ਦੇ ਵਿੱਚੋਂ ਜ਼ਿੰਦਾ ਹੋ ਕੇ ਜ਼ਿੰਦਾ ਆਸਮਾਨ ਨੂੰ ਗਿਆ ਤੇ ਪਰਮੇਸ਼ਰ ਦੇ ਸੱਜੇ ਹੱਥ ਵਿਰਾਜਮਾਨ ਹੋਇਆ। ਉਹ ਜ਼ਿੰਦਾ ਨਾਮ ਯਿਸੂ ਨਾਸਰੀ ਦੇ ਨਾਮ ਨੂੰ ਮਹਿਮਾ ਦਿੰਦੇ ਆ, ਜਿਹਦੇ ਸੱਜੇ ਪੱਟ ਤੇ ਲਿਖਿਆ ਕਿ ਉਹ ਰਾਜਿਆਂ ਦਾ ਰਾਜਾ, ਪ੍ਰਭੂਆਂ ਦਾ ਪ੍ਰਭੂ ਹੈ, ਜਿਹਦਾ ਨਿਆਂ ਸੱਚੇ ਕੰਮ ਯਥਾਰਥ ਹੈ, ਜੋ ਰਾਹ ਸੱਚਾਈ ਤੇ ਜਿਉਣ ਹੈ। ਤੁਹਾਡਾ ਧੰਨਵਾਦ ਕਰਦੇ ਆ ਖੁਦਾ, ਤੇ ਸਰੀਰ ਤੋਂ ਮਾਰ ਕੇ ਆਤਮਾ ਦੇ ਵਿੱਚ ਜਿਵਾਲਦੇ ਹੋ, ਆਤਮਿਕ ਜੀਵਨ ਦਿੰਦੇ ਹੋ ਖੁਦਾ। ਤੁਹਾਡਾ ਧੰਨਵਾਦ ਕਰਦੇ ਆ ਖੁਦਾ। ਮਹਾਨ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ, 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 ਧੰਨਵਾਦ ਕਰਦੇ ਆ ਖੁਦਾ। ਤੁਸੀਂ ਜਿਉਣ ਦੀ ਰੋਟੀ, ਤੁਸੀਂ ਜਿਉਣ ਦਾ ਜਲ ਖੁਦਾ, ਜੋ ਤੁਹਾਡੇ ਚ ਪੀਂਦਾ ਕਦੇ ਤਿਹਾਇਆ ਨਹੀਂ ਹੁੰਦਾ, ਜੋ ਖਾਂਦਾ ਕਦੇ ਭੁੱਖਾ ਨਹੀਂ ਹੁੰਦਾ, ਕਿਉਂਕਿ ਤੁਸੀਂ ਆਤਮਾ ਦੀ ਰੋਟੀ, ਆਤਮਾ ਦੀ ਪਾਣੀ ਨੂੰ ਪਿਲਾਉਂਦੇ ਹੋ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਅੰਮ੍ਰਿਤ ਜਲ ਦੇਣ ਵਾਲੇ ਪਰਮੇਸ਼ਰ ਖੁਦਾ, ਤੁਹਾਡਾ ਧੰਨਵਾਦ ਕਰਦੇ ਆ ਖੁਦਾ। ਜਿਸ ਤਰ੍ਹਾਂ ਇਜ਼ਰਾਈਲੀਆਂ ਨੇ ਉਜਾੜ ਦੇ ਵਿੱਚ ਮੰਨ ਖਾਧਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇ ਉਹ ਮਰ ਗਏ, ਪਰ ਜੋ ਰੋਟੀ ਤੂੰ ਦਿੰਦਾ ਖੁਦਾ, ਉਹ ਸਵਰਗ ਤੋਂ ਹੁੰਦੀ ਹੈ, ਤਾਂ ਆਤਮਾ ਦੀ ਤ੍ਰਿਪਤੀ ਲਈ ਹੁੰਦੀ ਹੈ ਖੁਦਾ। ਉਹ ਜੋ ਅਸੀਂ ਖਾਵਾਂਗੇ ਕਦੇ ਮਰਾਂਗੇ ਨਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਕਿਉਂਕਿ ਤੂੰ ਸਾਨੂੰ ਸਦੀਪਕ ਜਿਉਣ ਦੇਣਾ ਹੈ। ਜੋ ਤੇਰੇ ਨਾਂ ਦੇ ਉੱਤੇ ਨਿਸ਼ਚੈ ਕਰਦਾ ਮੁੱਲ ਮੌਤ ਨਾ ਚੱਖਣਗੇ। ਸਗੋਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਸਾਮਰਥੀ ਖੁਦਾ, ਮੇਰੇ ਜ਼ਿੰਦਾ ਸਾਮਰਥੀ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ, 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 ਧੰਨਵਾਦ ਕਰਨਾ ਖੁਦਾ। ਤੂੰ ਸੱਚਾ ਵਾਹਿਦ ਪਰਮੇਸ਼ਰ ਹੈ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੂੰ ਮਨ ਦਾ ਕੋਮਲ ਦਿਲ ਦਾ ਅਧੀਨ ਹੈ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਖੁਦਾ, ਤੁਹਾਡਾ ਧੰਨਵਾਦ ਕਰਦੇ ਖੁਦਾ। ਤੂੰ ਨਿਰਬੁੱਧਾਂ ਨੂੰ ਬੁੱਧ ਦੇਣ ਵਾਲਾ ਪਰਮੇਸ਼ਰ ਹੈ, ਹਨੇਰੇ ਦੇ ਭੇਦ ਨੂੰ ਜਾਣਦਾ ਹੈ, ਚਾਨਣ ਤੇਰੇ ਸੰਗ ਹੈ ਖੁਦਾ। ਰਾਹ ਸੱਚਾਈ ਤੇ ਜਿਉਣ ਤੂੰ ਹੈ ਖੁਦਾ, ਤੂੰ ਹੀ ਅਲਫਾ, ਤੂੰ ਹੀ ਓਮੇਗਾ, ਤੂੰ ਹੀ ਆਦਿ, ਤੂੰ ਹੀ ਅੰਤ ਹੈ। ਜਗਤ ਤੋਂ ਪਹਿਲਾਂ ਵੀ ਤੁਸੀਂ ਤੇ ਜਗਤ ਤੋਂ ਬਾਅਦ ਵੀ ਤੁਸੀਂ ਹੋਗੇ, ਤੁਹਾਡਾ ਨਾਮ ਮਹਾਨ ਹੈ ਖੁਦਾ। ਤੁਹਾਡਾ ਧੰਨਵਾਦ, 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 ਧੰਨਵਾਦ ਮੇਰੇ ਯਹੋਵਾ ਮੁਬਾਰਕ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ, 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 ਧੰਨਵਾਦ। ਸੈਨਾ ਦੇ ਯਹੋਵਾ, ਤੁਹਾਡਾ ਧੰਨਵਾਦ ਕਰਦੇ ਹਾਂ। ਲਸ਼ਕਰਾਂ ਦੇ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਇੱਕ ਵਾਰੀ ਫਿਰ ਤੁਹਾਡੇ ਹਜ਼ੂਰੀ 'ਚ ਆਪਣੇ ਆਪ ਨੂੰ ਸਿਰਾਂ ਝੁਕਾ ਕੇ ਦੁਆ ਪ੍ਰਾਰਥਨਾ ਕਰਦਾ ਖੁਦਾ, ਸਾਨੂੰ ਆਪਣੇ ਹਜ਼ੂਰੀ 'ਚ ਸਵੀਕਾਰ ਕਰੋ ਖੁਦਾ, ਆਪਣੇ ਪਾਕ ਪਰਾਂ ਦੇ ਹੇਠ ਛੁਪਾਓ ਮੇਰੇ ਖੁਦਾ, ਆਪਣਾ ਆਤਮਾ ਦੇ ਕੇ ਸਾਡੀ ਅਗਵਾਈ ਕਰੋ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਕਿਉਂਕਿ ਤੁਹਾਡਾ ਵਚਨ ਕਹਿੰਦਾ ਹੈ ਕਿ ਜਿੰਨਿਆਂ ਨੇ ਉਹਦੇ ਆਤਮਾ ਨੂੰ ਪ੍ਰਾਪਤ ਕੀਤਾ ਉਹਨਾਂ ਨੂੰ ਉਹਨਾਂ ਧੀਆਂ ਤੇ ਪੁੱਤਰ ਹੋਣ ਦਾ ਅਧਿਕਾਰ ਦਿੱਤਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਆਪਣੇ ਉਸ ਲਈ ਪਾਲਕ ਪੁੱਤਰ ਹੋਣ ਦੇ ਆਤਮਾ ਦੇ ਦੁਆਰਾ ਸਾਡੀ ਅਗਵਾਈ ਕਰਨੀ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਦਾਸ ਪੌਲੁਸ ਕਹਿੰਦਾ ਹੈ ਕਿ ਤੁਸੀਂ ਪਿਆਰ ਪ੍ਰੇਮ ਦਾ ਰੱਖੋ, ਪਰ ਆਤਮਿਕ ਦਾਨਾਂ ਨੂੰ ਲੋਚੋ। ਅਸੀਂ ਆਤਮਿਕ ਦਾਨਾਂ ਨੂੰ ਲੋਚਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਆਪਣੀ ਆਤਮਾ ਦੇ ਦੁਆਰਾ ਚਲਾਓ ਖੁਦਾ ਪਿਤਾ। ਬਰਬਾ ਰਿਸ਼ਾ ਬਾਰੇ ਬੇਰੇ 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 ਬਰਾ ਬਾਰੇ ਬੇਰੇ ਬੱਲਾ ਬੱਲਾ ਬਰਾ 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 ਬੇਰੇ ਬੇਰੇ ਬਾ ਸੰਦਲ ਲਬਾ ਕੜਾ ਲਬਾ ਬੇਰੇ ਬੇਰੇ ਕੜਾ ਬਰੇ ਬੇਰੇ ਬੇਰੇ ਬਰਾ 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 ਬਾ। ਤੁਹਾਡਾ ਧੰਨਵਾਦ, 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 ਧੰਨਵਾਦ ਕਰਦੇ ਹਾਂ ਮੇਰੇ ਜ਼ਿੰਦਾ ਸਾਮਰਥੀ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਤੂੰ ਹਮੇਸ਼ਾ ਸਾਡੀ ਪ੍ਰਾਰਥਨਾ ਨੂੰ ਸੁਣਦਾ ਹੈ ਖੁਦਾ, ਸਾਡੀ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ ਖੁਦਾ।
ਤੁਹਾਡਾ ਧੰਨਵਾਦ ਕਰਦੇ ਖੁਦਾ। ਤੁਹਾਡੇ ਵਚਨ 'ਚ ਲਿਖਿਆ ਕਿ ਆਪਣੀ ਆਸ ਯਹੋਵਾ ਤੇ ਰੱਖ ਤਾਂ ਤੇਰੇ ਮਨੋਰਥ ਪੂਰੇ ਹੋਣਗੇ। ਤੂੰ ਸਾਡੇ ਮਨੋਰਥਾਂ ਨੂੰ ਪੂਰਾ ਕਰਦਾ ਖੁਦਾ। ਜਿੰਨੇ ਤੇਰੇ ਨਾਮ ਦੇ ਤਾਲਿਬ ਨੇ ਖੁਦਾ, ਉਹਨਾਂ ਨੂੰ ਕਿਸੇ ਚੰਗੀ ਵਸਤ ਦੀ ਕਮੀ ਨਹੀਂ ਹੁੰਦੀ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਕਿਉਂਕਿ ਤੁਹਾਡੇ ਵਚਨ 'ਚ ਲਿਖਿਆ ਕਿ ਸ਼ੇਰ ਦੇ ਬੱਚਿਆਂ ਨੂੰ ਘਾਟਾ ਪੈ ਸਕਦਾ ਹੈ, ਪਰ ਮੇਰੇ ਨਾਮ ਦੇ ਮੰਨਣ ਵਾਲਿਆਂ ਨੂੰ ਕਿਸੇ ਚੰਗੀ ਵਸਤ ਦੀ ਥੋੜ ਨਾ ਹੋਏਗੀ। ਤੂੰ ਸਾਡੇ ਸਭ ਜ਼ਰੂਰਤਾਂ ਨੂੰ ਪੂਰੀਆਂ ਕਰਦਾ ਖੁਦਾ। ਆਕਾਸ਼ ਦੀ ਖਿੜਕੀਆਂ ਖੋਲ ਕੇ ਸਾਡੇ ਲਈ ਬਰਕਤਾਂ ਵਹਾਉਂਦਾ ਹੈ ਮੇਰੇ ਖੁਦਾ। ਤੂੰ ਸਾਨੂੰ ਬਰਕਤਾਂ ਤੇ ਬਰਕਤਾਂ ਦੇਣਾ, ਸਾਡੇ ਵਾਧੇ ਤੇ ਵਾਧਾ ਕਰਨਾ ਖੁਦਾ। ਤੇਰਾ ਧੰਨਵਾਦ ਕਰਦੇ ਖੁਦਾ। ਤੁਹਾਡਾ ਵਚਨ ਕਹਿੰਦਾ ਕਿ ਜੇ ਯਹੋਵਾ ਮੇਰਾ ਅਯਾਲੀ ਹੈ, ਮੈਨੂੰ ਕੋਈ ਥੁੜ ਨਾ ਹੋਏਗੀ। ਉਹ ਮੈਨੂੰ ਹਰੇ ਹਰੇ ਘਾਹ ਦੇ ਜ਼ੂਹਾਂ 'ਚ ਬਿਠਾਉਂਦਾ, ਮੇਰੀ ਜਾਨ 'ਚ ਜਾਨ ਪਾਉਂਦਾ ਹੈ। ਧਰਮ ਦੇ ਮਾਰਗਾਂ 'ਚ ਆਪਣੇ ਨਾਮ ਦੇ ਨਿਮਿਤ ਸਾਡੀ ਅਗਵਾਈ ਕਰਦਾ ਹੈ। ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਾ ਡਰਾਂਗਾ, ਕਿ ਜੋ ਤੂੰ ਮੇਰੇ ਸੰਗ ਹੈ। ਤੇਰੀ ਸੋਟੀ, ਤੇਰੀ ਲਾਠੀ ਮੈਨੂੰ ਤਸੱਲੀ ਦਿੰਦੀ ਹੈ। ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਅੱਗੇ ਮੇਜ਼ ਵਿਛਾਉਂਦਾ ਹੈ। ਤੈਂ ਮੇਰੇ ਸਿਰ ਉੱਤੇ ਤੇਲ ਝੱਸਿਆ, ਮੇਰਾ ਕਟੋਰਾ ਭਰਿਆ ਹੋਇਆ ਹੈ। ਸੱਚਮੁੱਚ ਦਇਆ ਤੇ ਸੱਚਾਈ ਜੀਵਨ ਭਰ ਮੇਰਾ ਪਿੱਛਾ ਕਰਨਗੇ ਤੇ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ। ਤੇ ਜੋ ਅਤਿ ਮਹਾਨ ਦੀ ਓਟ ਦੇ ਹੇਠ ਵਸਦਾ, ਉਹ ਸਰਬ ਸ਼ਕਤੀਮਾਨ ਦੇ ਸਾਏ ਦੇ ਹੇਠ ਟਿਕਾਣਾ ਪਾਏਗਾ। ਅਤੇ ਮੈਂ ਯਹੋਵਾ ਦੇ ਨਾਮ ਦਾ ਧੰਨਵਾਦ ਕਰਾਂਗਾ। ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦਾ ਖੁਦਾ। ਜੋ ਅਤਿ ਮਹਾਨ ਦੇ ਓਟ ਦੇ ਹੇਠ ਵਸਦਾ ਹੈ, ਉਹ ਸਰਬ ਸ਼ਕਤੀਮਾਨ ਦੇ ਸਾਏ ਦੇ ਟਿਕਾਣਾ ਪਾਏਗਾ। ਤੇ ਮੈਂ ਯਹੋਵਾ ਦੇ ਵਿਖੇ ਆਖਾਂਗਾ ਕਿ ਉਹ ਮੇਰੀ ਪਨਾਹ ਤੇ ਮੇਰਾ ਗੜ੍ਹ ਹੈ, ਮੇਰਾ ਪਰਮੇਸ਼ਰ ਜਿਹਦੇ ਉੱਤੇ ਮੈਂ ਭਰੋਸਾ ਰੱਖਿਆ ਹੈ। ਉਹ ਤਾਂ ਤੈਨੂੰ ਫਾਂਦੀ ਦੀ ਫਾਹੀ ਦੇ ਵਿੱਚੋਂ ਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ, ਉਹਦੇ ਪਰਾਂ ਦੇ ਹੇਠ ਤੂੰ ਪਨਾਹ ਲਵੇਂਗਾ। ਉਹਦੀ ਸੱਚਾਈ ਇੱਕ ਢਾਲ ਤੇ ਫਰੀ ਹੈ। ਨਾ ਦਿਨ ਦੇ ਉੜਦੇ ਬਾਣ ਤੋਂ ਡਰੇਗਾ, ਨਾ ਨਾ ਉਸ ਮਰੀ ਤੋਂ ਜੋ ਦੁਪਹਿਰ ਨੂੰ ਉਜਾੜਦੀ ਹੈ। ਖੁਦਾ, ਤੁਹਾਡਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਮੇਰੇ ਮੋਢਾ ਹਜ਼ਾਰ ਤੇ ਮੇਰੇ ਸੱਜੇ ਹੱਥ ਦਸ ਹਜ਼ਾਰ ਡਿੱਗਣਗੇ, ਕਿ ਤੂੰ ਜੋ ਮੇਰੇ ਸੰਗ ਹੈ। ਕਿਉਂਕਿ ਤੇਰਾ ਵਚਨ ਕਹਦੇ ਕਿ ਤੂੰ ਮੇਰੇ ਸੱਜੇ ਬੈਠ, ਮੈਂ ਜਦ ਤੱਕ ਤੇਰੇ ਵੈਰੀਆਂ ਨੂੰ ਤੇਰੇ ਪੈਰ ਰੱਖਣ ਦੀ ਚੌਂਕੀ ਨਾ ਬਣਾ ਦਿਆਂ। ਤੂੰ ਮੇਰੇ ਵਿਰੋਧੀਆਂ ਨੂੰ ਮੇਰੇ ਸਨਮੁਖ ਤੇ ਮੇਰੇ ਪੈਰ ਰੱਖਣ ਦੀ ਚੌਂਕੀ ਬਣਾਉਣਾ। ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਮੇਰੇ ਜ਼ਿੰਦਾ ਖੁਦਾ, ਮੇਰੇ ਮਾਪੇ ਜਦੋਂ ਮੈਨੂੰ ਛੱਡ ਦਿੰਦੇ, ਤੂੰ ਮੈਨੂੰ ਸੰਭਾਲਦਾ, ਮੇਰੇ ਵੈਰੀ ਕਰਕੇ ਮੇਰੇ ਰਾਹ ਨੂੰ ਪੱਧਰਾ ਕਰਦਾ, ਮੈਨੂੰ ਡਿੱਗੇ ਨੂੰ ਉਠਾਉਂਦਾ, ਮੈਨੂੰ ਬਲ ਸਾਮਰਥੀ ਦੇਣ ਵਾਲਾ ਖੁਦਾ, ਤੁਹਾਡਾ ਧੰਨਵਾਦ ਕਰਦਾ। ਤੂੰ ਮੇਰੀ ਚਟਾਨ, ਮੇਰਾ ਗੜ੍ਹ, ਮੇਰਾ ਉੱਚਾ ਟਿੱਲਾ ਹੈ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ। ਮੇਰੇ ਜ਼ਿੰਦਾ ਖੁਦਾ। ਬਾਰਾ ਬਾਰੇ ਬੀਰੇ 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 ਬੇ ਰਿਸ਼ਾ ਬਾਰਾ ਬਾਰਾ ਬੀਰੇ ਬੇਰਾ ਬਾਰੇ ਬੀਰੇ ਲਬਾ ਸੰਦਲਾ ਲਬਾ ਕੜਾ ਲਬਾ ਬੀਰੇ ਖੜਾ ਬੜੇ ਬੀਰੇ ਖੜਾ ਬੜਾ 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 ਬਾ ਓ ਰੇ ਬੇ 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 ਬਾ ਰਬਾ ਸੰਦਲਾ ਲਬਾ ਕੜਾ ਲਬਾ ਰੇ ਬੀਰੇ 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 ਬੇ। ਤੁਹਾਡਾ ਧੰਨਵਾਦ ਕਰਦੇ ਖੁਦਾ। ਅਸੀਂ ਆਪਣੇ ਆਪ ਨੂੰ ਤੁਹਾਡੇ ਹੱਥਾਂ ਦੇ ਵਿੱਚ ਦਿੰਦੇ ਹਾਂ ਖੁਦਾ। ਜਿੰਨੇ ਲੋਕ ਇਸ ਲਾਈਵ ਨੂੰ ਦੇਖ ਰਹੇ ਖੁਦਾ, ਉਹਨਾਂ ਸਭਾਂ ਨੂੰ ਤੇਰੇ ਹੱਥਾਂ ਦੇ ਵਿੱਚ ਦਿੰਦਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਆਪਣੇ ਹੱਥਾਂ ਦੇ ਵਿੱਚ ਲੈ, ਕਿਉਂਕਿ ਤੁਹਾਡੇ ਵਚਨ 'ਚ ਲਿਖਿਆ ਕਿ ਤੁਸੀਂ ਆਪਣੇ ਆਪ ਨੂੰ ਪਰਮੇਸ਼ਰ ਦੇ ਬਲਵੰਤ ਹੱਥ ਦੇ ਹੇਠ ਨੀਵੇਂ ਕਰੋ, ਤਾਂ ਜੋ ਤੁਹਾਨੂੰ ਵੇਲੇ ਸਿਰ ਉੱਚਾ ਕਰੇ, ਤੇ ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਦਿਓ ਕਿ ਜੋ ਉਸ ਨੂੰ ਤੁਹਾਡਾ ਫਿਕਰ ਹੈ। ਖੁਦਾ, ਅਸੀਂ ਆਪਣੇ ਆਪ ਨੂੰ ਤੁਹਾਡੇ ਹੱਥਾਂ ਦੇ ਵਿੱਚ ਦਿੰਦੇ ਹਾਂ ਖੁਦਾ। ਤੂੰ ਸਾਡੀਆਂ ਸਭੇ ਪਰੇਸ਼ਾਨੀਆਂ, ਚਿੰਤਾਵਾਂ ਨੂੰ, ਸਾਡੇ ਮਨਾਂ ਹਿਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਰ ਹੈ ਖੁਦਾ। ਜਾਂਚ, ਸਾਨੂੰ ਆਜ਼ਾਦੀ ਦੇ ਖੁਦਾ, ਕਿਉਂਕਿ ਤੂੰ ਆਜ਼ਾਦੀ ਦੇਣ ਵਾਲਾ ਪਰਮੇਸ਼ਰ ਹੈ। ਤੁਹਾਡਾ ਵਚਨ ਕਹਿੰਦੇ ਕਿ ਆਜ਼ਾਦੀ ਲਈ ਪਰਮੇਸ਼ਰ ਨੇ ਤੁਹਾਨੂੰ ਆਜ਼ਾਦ ਕੀਤਾ ਹੈ। ਤੂੰ ਸਾਨੂੰ ਆਜ਼ਾਦੀ ਦਿੱਤੀ ਖੁਦਾ, ਤੇਰੇ ਨਾਂ 'ਚ ਆਜ਼ਾਦੀ ਹੈ ਖੁਦਾ। ਤੂੰ ਸੱਚੇ ਆਜ਼ਾਦੀ ਦਾ ਆਤਮਾ ਦੇ ਕੇ ਸਾਡੀ ਅਗਵਾਈ ਕਰਦਾ ਹੈ ਖੁਦਾ।
ਕਿਉਂਕਿ ਤੁਹਾਡਾ ਵਚਨ ਕਹਿ ਰਿਹਾ ਕਿ ਤੁਸੀਂ ਸੱਚਾਈ ਨੂੰ ਜਾਣੋਗੇ ਤੇ ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਸੱਚਾਈ ਤੁਹਾਡੇ ਨਾਮ 'ਚ ਹੈ, ਸੱਚਾਈ ਤੁਹਾਡੇ ਕਲਾਮ 'ਚ ਹੈ, ਸੱਚਾਈ ਹੈ ਕਿ ਤੂੰ ਹੀ ਸੱਚਾ ਪਰਮੇਸ਼ਰ ਹੈ। ਤੇਰੇ ਤੋਂ ਨਾ ਪਹਿਲਾਂ ਕੋਈ ਸੀ, ਨਾ ਬਾਅਦ ਚ ਕੋਈ, ਕਿ ਤੂੰ ਸੱਚਾ ਪਰਮੇਸ਼ਰ, ਤੂੰ ਹੈ, ਤੂੰ ਸੀ, ਤੂੰ ਆਉਣ ਵਾਲਾ ਹੈ ਮੇਰੇ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਮੇਰੇ ਮਹਾਨ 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 ਖੁਦਾ ਯਿਸੂ ਰਾਜਾ ਪਿਤਾ ਪਰਮੇਸ਼ਰ ਪ੍ਰਭੂ, ਵੱਡੇ ਅਚਰਜ ਕੰਮ ਕਰਨ ਵਾਲੇ, ਮੁਰਦੇ ਜਵਾਲਣ ਵਾਲੇ, ਅੰਨ੍ਹਿਆਂ ਨੂੰ ਸੁਜਾਗਾ ਕਰਨ ਵਾਲੇ, ਲੰਗੜੇ ਚਲਾਉਣ ਵਾਲੇ ਖੁਦਾ, ਤੁਹਾਡਾ ਧੰਨਵਾਦ, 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 ਧੰਨਵਾਦ। ਓ ਮੇਰੇ ਜ਼ਿੰਦਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇਰਾ ਧੰਨਵਾਦ ਮੇਰੇ ਮਹਾਨ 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 ਖੁਦਾ, ਮਹਾਨ ਪਰਮੇਸ਼ਰ ਪ੍ਰਭੂ। ਜਿੰਨੇ ਲਾਈਵ ਦੇਖ ਰਹੇ ਖੁਦਾ, ਉਹਨਾਂ ਸਭਨਾਂ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਖੁਦਾ, ਆਪਣੇ ਆਤਮਾ ਦੇ ਅਨੁਗ੍ਰਹਿ ਦੇ ਵਿੱਚ ਲੈ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਆਤਮਾ ਉਹਨਾਂ ਦੇ ਵਿੱਚ ਵੱਡਾ ਕਾਰਜ ਕਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਹਰੇਕ ਵਬਾ, ਬਿਮਾਰੀ, ਪਰੇਸ਼ਾਨੀ ਤੋਂ ਆਜ਼ਾਦੀ ਦੇਣੀ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਜੋ ਇਸ ਪ੍ਰਾਰਥਨਾ ਦੇ ਵਿੱਚ ਪ੍ਰੇਅਰ ਰਿਕੁਐਸਟ ਭੇਜਣ ਖੁਦਾ, ਤੇ ਉਹਨਾਂ ਪ੍ਰਾਰਥਨਾ ਨੂੰ ਆਪਣੇ ਹਜ਼ੂਰੀ ਚ ਸੁਣਨਾ ਖੁਦਾ, ਤੇ ਆਪਣੇ ਸਵਰਗ ਦਾ ਹੱਥ ਵਧਾ ਕੇ ਬਲੇਸਿੰਗ ਦੇਣੀ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰੇ ਨਾਮ ਦੇ ਵਿੱਚ ਵੱਡੇ ਅਚੰਭੇ ਕੰਮ ਹੋਣ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ, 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 ਧੰਨਵਾਦ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਮੇਰੇ ਮਹਾਨ ਖੁਦਾ, ਮਹਾਨ ਪਰਮੇਸ਼ਰ ਪ੍ਰਭੂ, ਤੇਰੀ ਬੱਚੀ ਪੂਜਾ ਦੇ ਲਈ ਪ੍ਰਾਰਥਨਾ ਕਰਦੇ ਖੁਦਾ, ਜੋ ਵੀ ਕੋਲੇਸਟ੍ਰੋਲ ਦੀ ਬਿਮਾਰੀ ਹੈ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇਰੇ ਨਾਮ ਦੇ ਵਿੱਚ ਖਤਮ ਹੋ ਜਾਏ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਵੱਡੀ ਬਲੇਸਿੰਗ ਹੈ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਕੋਈ ਵੈਰੀ ਦੀ ਤਾਕਤ ਕੰਮ ਨਾ ਕਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੂੰ ਆਜ਼ਾਦੀ ਦੇਣ ਵਾਲਾ ਪਰਮੇਸ਼ਰ, ਹਰੇਕ ਬਿਮਾਰੀ ਤੋਂ, ਹਰੇਕ ਅੰਧਕਾਰ ਦੀ ਸ਼ਕਤੀ ਤੋਂ ਸਾਨੂੰ ਆਜ਼ਾਦੀ ਦੇਣਾ ਖੁਦਾ। ਤੂੰ ਆਪਣੇ ਸਲੀਬਾਂ ਨੂੰ ਹੁਕਮ ਦੇਣਾ ਖੁਦਾ, ਉਹਨਾਂ ਨੂੰ ਸਾਮਰਥ ਦੇਣਾ ਖੁਦਾ ਕਿ ਰੋਗੀਆਂ ਦੇ ਤੇ ਹੱਥ ਰੱਖਣਗੇ, ਚੰਗੇ ਹੋਣਗੇ। ਜੋ ਧਰਮੀ ਜਿਸ ਲਈ ਪ੍ਰਾਰਥਨਾ ਕਰੇਗਾ, ਉਸ ਦੇ ਪਾਪ ਮਾਫ ਕਰੇਗਾ, ਉਸ ਨੂੰ ਚੰਗਿਆ ਕਰੇਗੀ। ਇਸ ਬੇਟੀ ਲਈ ਪ੍ਰਾਰਥਨਾ ਕਰਦਾ ਖੁਦਾ, ਤੇਰੀ ਵੱਡੀ ਬਲੇਸਿੰਗ ਆਏ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਸੀਂ ਵਾਅਦਾ ਕੀਤਾ ਕਿ ਵੇਖ, ਮੈਂ ਤੈਨੂੰ ਵੈਰੀ ਦੇ ਸਾਰੇ ਸੱਪਾਂ ਦੇ ਟੋਇਆਂ ਨੂੰ ਲਤਾੜਨ ਦਾ, ਵੈਰੀ ਦੀ ਸਾਰੀ ਸ਼ਕਤੀ ਦੇ ਅਧਿਕਾਰ ਦੇਣਾ, ਤੇ ਤੁਸੀਂ ਰੋਗੀਆਂ ਦੇ ਹੱਥ ਰੱਖੋਗੇ, ਉਹ ਚੰਗੇ ਹੋਣਗੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰੇ ਨਾਂ ਦੇ ਵਿੱਚ ਇਸ ਬੇਟੀ ਦੇ ਅਕਸਰ ਕੋਲੇਸਟ੍ਰੋਲ ਦੀ ਬਿਮਾਰੀ, ਜੋ ਵੀ ਪਵੇ ਪਰੇਸ਼ਾਨੀ ਹੈ ਖੁਦਾ, ਖਤਮ ਹੋ ਜਾਏ ਖੁਦਾ। ਆਪਣੇ ਪਾਕ ਪਰਾਂ ਦੇ ਵਿੱਚ ਰਹਿ ਹੇਠ ਲੈ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਇਸ ਦੀ ਆਤਮਿਕ ਲਾਈਫ ਦੇ ਵਿੱਚ ਉੱਨਤੀ ਦਾ ਕਾਰਨ ਬਣੇ ਖੁਦਾ। ਇਸ ਨੂੰ ਆਪਣੇ ਵਚਨ, ਆਪਣੇ ਪ੍ਰਾਰਥਨਾ ਦੇ ਵਿੱਚ ਵਧਾਉਣਾ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਜੋ ਬਾਣੀ ਇਹਦੇ ਵਿਖੇ ਤੇ ਲਿਖਿਆ ਖੁਦਾ, ਉਹਨਾਂ ਨੂੰ ਜਲਦੀ ਪੂਰਾ ਕਰਨਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਖੁਦਾ। ਤੁਹਾਡਾ ਵਚਨ ਕਹਿੰਦੇ ਕਿ ਵੇਖ, ਮੈਂ ਜੋ ਤੇਰੇ ਵਿਖੇ ਬਾਣੀਆਂ ਕੀਤੀਆਂ, ਮੈਂ ਜਲਦੀ ਉਹਨਾਂ ਨੂੰ ਪੂਰਾ ਕਰਾਂਗਾ। ਤੂੰ ਇਸ ਬੇਟੀ ਦੇ ਜੀਵਨ ਦੇ ਵਿੱਚ ਉਹਨਾਂ ਬਾਣੀਆਂ ਨੂੰ ਪੂਰਾ ਕਰਨਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਜੋ ਤੂੰ ਇਸ ਲਈ ਚੁਣਿਆ ਠਹਿਰਾਇਆ ਖੁਦਾ, ਉਸ ਨੂੰ ਪੂਰਾ ਕਰਨਾ ਮੇਰੇ ਖੁਦਾ। ਤੁਹਾਡਾ ਧੰਨਵਾਦ, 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 ਧੰਨਵਾਦ। ਓ ਜ਼ਿੰਦਾ ਰਬਾ ਸਿੰਦਾ ਲਾ ਲਬਾ ਖੜਾ ਲਬਾ ਰੇ ਬਿਰੇ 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 ਬਰਾ ਬਿਰੇ ਬਲਾ ਬਰਾ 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 ਬਿਰੇ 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 ਓਰੀ ਸ਼ੰਦਾ ਲਾ ਬਰਾ ਖਾਂਦਾ ਲਾ ਲਬਾ ਰੋ ਖੋ ਬੋ ਰੇ ਬਿਰੇ ਬਿਰੇ ਖਾ ਬਾ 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 ਅਰਾਸ਼ਾ ਬਾ ਰੇ ਬਿਰੇ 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 ਬਰੇ ਬਿਰੇ ਬਲਾ ਬਰਾ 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 ਬਾ।
ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ, ਤੁਸੀਂ ਹੈਕਲ ਦੇ ਵਿੱਚ ਗਏ, ਉੱਚੀ ਆਵਾਜ਼ ਦੇ ਕੇ ਬੋਲੇ ਕਿ ਜੇ ਕੋਈ ਪਿਆਸਾ ਤਾਂ ਮੇਰੇ ਕੋਲ ਆਵੇ ਤੇ ਪੀਵੇ, ਮੈਂ ਉਸ ਨੂੰ ਅੰਮ੍ਰਿਤ ਜਲ ਦੇਵਾਂਗਾ ਜੋ ਉਸ ਦੇ ਅੰਦਰ ਸੋਤਾ ਬਣ ਜਾਏਗਾ। ਖੁਦਾ, ਤੁਸੀਂ ਆਤਮਾ ਦੇ ਵਿਖੇ ਇਹ ਗੱਲ ਆਖੀ। ਖੁਦਾ, ਅਸੀਂ ਆਤਮਾ ਦੇ ਵਿਖੇ ਤੁਹਾਡੇ ਕੋਲ ਆਉਂਦੇ ਹਾਂ। ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਸਾਨੂੰ ਆਪਣੇ ਹੱਥਾਂ ਦੇ ਵਿੱਚ ਲੈ, ਆਪਣੇ ਪਾਕ ਪਰਾਂ ਚ ਛੁਪਾ ਮੇਰੇ ਖੁਦਾ। ਤੇਰਾ ਧੰਨਵਾਦ ਕਰਦੇ ਖੁਦਾ, ਜੋ ਤੁਹਾਡੇ ਨਾਂ ਦੇ ਉੱਤੇ ਨਿਸ਼ਚੈ ਕਰਦਾ, ਲਿਖਤ ਦੇ ਅਨੁਸਾਰ ਅੰਮ੍ਰਿਤ ਜਲ ਦੀਆਂ ਨਦੀਆਂ ਉਸ ਦੇ ਅੰਦਰੋਂ ਵਗਣਗੀਆਂ। ਤੂੰ ਅੰਮ੍ਰਿਤ ਜਲ ਦੇਣ ਵਾਲਾ ਪਰਮੇਸ਼ਰ ਹੈ ਖੁਦਾ, ਤੂੰ ਸਰੀਰ ਤੋਂ ਮਾਰਦਾ, ਆਤਮਾ ਦੇ ਵਿੱਚ ਜਵਾਲਦਾ ਹੈ। ਤੁਹਾਡਾ ਧੰਨਵਾਦ ਕਰਦੇ ਖੁਦਾ, ਜੋ ਸਰੀਰਕ ਨੇ ਉਹ ਸਰੀਰਕ ਮਨਸ਼ਾ ਦੇ ਅਨੁਸਾਰ ਚੱਲਦੇ ਨੇ, ਪਰ ਜੋ ਆਤਮਿਕ ਨੇ ਉਹ ਆਤਮਿਕ ਮਨਸ਼ਾ ਦੇ ਅਨੁਸਾਰ ਚੱਲਦੇ ਨੇ ਖੁਦਾ, ਕਿਉਂਕਿ ਸਰੀਰਕ ਮਨਸ਼ਾ ਤਾਂ ਮੌਤ, ਪਰ ਆਤਮਾ ਤੋਂ ਆਨੰਦ ਤੇ ਸ਼ਾਂਤੀ ਹੈ। ਤੂੰ ਆਨੰਦ ਤੇ ਸ਼ਾਂਤੀ ਦੇਣ ਵਾਲਾ ਪਰਮੇਸ਼ਰ, ਸ਼ਾਂਤੀ ਦਾ ਰਾਜਕੁਮਾਰ ਹੈ ਮੇਰੇ ਯੀਸ਼ੂ ਰਾਜਾ। ਤੁਹਾਡਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ, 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 ਧੰਨਵਾਦ ਕਰਦੇ ਖੁਦਾ। ਤੁਹਾਡੇ ਵਚਨ 'ਚ ਲਿਖਿਆ ਕਿ ਜੋ ਸਰੀਰ ਦੇ ਲਈ ਬੀਜਦਾ ਉਹ ਸਰੀਰੋਂ ਵਿਨਾਸ਼ ਨੂੰ ਵੱਢੇਗਾ, ਪਰ ਜੋ ਆਤਮਾ ਦੇ ਲਈ ਬੀਜਦਾ ਉਹ ਆਤਮਾ ਤੋਂ ਸਦੀਪਕ ਜੀਵਨ ਨੂੰ ਵੱਢੇਗਾ। ਅਸੀਂ ਆਤਮਾ ਦੇ ਲਈ ਬੀਜਦੇ ਹਾਂ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਸਾਨੂੰ ਆਪਣੇ ਆਤਮਾ ਦੇ ਦੁਆਰਾ ਚਲਾ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਵਚਨ ਕਹਿੰਦਾ ਕਿ ਜਿੰਨੇ ਉਹਦੀ ਆਤਮਾ ਦੀ ਅਗਵਾਈ ਦੇ ਦੁਆਰਾ ਚੱਲਦੇ ਨੇ, ਉਹਨੇ ਉਹਦੇ ਧੀਆਂ ਤੇ ਪੁੱਤਰਾਂ ਨੂੰ ਕਹੀ ਤੁਹਾਨੂੰ ਗੁਲਾਮੀ ਦਾ ਨਹੀਂ ਸਗੋਂ ਪਾਲਕ ਪੁੱਤਰ ਹੋਣ ਦਾ ਆਤਮਾ ਦਿੱਤਾ ਗਿਆ। ਅਸੀਂ ਉਹ ਪਾਲਕ ਪੁੱਤਰ ਹੋਣ ਦੇ ਆਤਮਾ ਦੇ ਦੁਆਰਾ, ਉਸ ਦਲੇਰੀ ਦੇ ਆਤਮਾ ਦੇ ਦੁਆਰਾ ਸਾਡੀ ਅਗਵਾਈ।